ਪਰਿਸਥਿਤੀ ਅਨੁਕੂਲ ਨਾ ਹੋਵੇ, ਫਸਲ ਚੰਗੀ ਨਹੀਂ ਆਉਂਦੀ। ਪਿਛਲੇ ਸਾਲ ਕਸ਼ਮੀਰ ਦੇ ਵਿੱਚ ਮੈਨੂੰ ਇੱਕ ਸਿੰਘ ਬਾਰਾਮੂਲਾ ਦੇ ਜ਼ਾਰੋ ਜ਼ਾਰ ਰੋਂਦਾ ਮਿਲਿਆ। ਕਹਿਣ ਲੱਗਾ, ਬਾਗ ਤੇ ਸੇਬਾਂ ਦਾ ਬਾਗ, ਲੱਖਾਂ ਰੁਪਏ ਖਰਚ ਕੀਤੇ ਸਨ, ਸਾਲ ਭਰ ਮਿਹਨਤ, ਇਤਨੀ ਲੇਬਰ ਲਾਈ, ਖਾਦ ਪਾਈ, ਪਾਣੀ ਦਿੱਤਾ ਹੈ, ਪੱਤੇ ਸੁੱਕੇ ਕੱਟਣ ਵਾਸਤੇ ਇਤਨੇ ਮੁਲਾਜ਼ਮ ਰੱਖੇ, ਸਾਲ ਭਰ ਖਰਚ ਕੀਤਾ ਹੈ, ਗੜਾ ਪੈ ਗਿਆ, ਸਾਰੇ ਸੇਬ ਖਰਾਬ ਹੋ ਗਏ, ਮੈਂ ਤੇ ਤਬਾਹ ਹੋ ਗਿਆ। ਸਾਲ ਭਰ ਦੀ ਮਿਹਨਤ ਚਲੀ ਗਈ, ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਗਈ। ਇਹਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਾ ਹੋਵੇ ਧਨ ਨਹੀਂ ਮਿਲਦਾ, ਪਰਿਸਥਿਤੀ ਅਨੁਕੂਲ ਨਾ ਹੋਵੇ ਪਦਾਰਥ ਨਹੀਂ ਮਿਲਦੇ, ਪਰਿਸਥਿਤੀ ਅਨੁਕੂਲ ਨਾ ਹੋਵੇ ਮਨ ਭਾਵ ਦੇ ਸੰਬੰਧ ਨਹੀਂ ਜੁੜਦੇ ਜਾਂ ਮਨ ਭਾਵ ਦੀ ਜਗ੍ਹਾ ਨਹੀਂ ਮਿਲਦੀ। ਮਨ ਸਥਿਤੀ ਠੀਕ ਨਾ ਹੋਵੇ ਪਰਮਾਤਮਾ ਨਹੀਂ ਮਿਲਦਾ, ਮਨ ਸਥਿਤੀ ਠੀਕ ਨਾ ਹੋਵੇ ਈਸ਼ਵਰ ਨਹੀਂ ਮਿਲਦਾ। ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਜਿਹੜੇ ਬੰਦੇ ਕਹਿੰਦੇ ਨੇ ਗਿਆਨੀ ਜੀ ਨਾਮ ਜਪ ਲਵਾਂਗੇ, ਜ਼ਰਾ ਮਾਹੌਲ ਠੀਕ ਹੋ ਜਾਏ, ਵਾਤਾਵਰਣ ਠੀਕ ਹੋ ਜਾਏ, ਸਾਡੀ ਪਰਿਸਥਿਤੀ ਠੀਕ ਹੋ ਜਾਏ। ਪਰਿਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ ਹੈ, ਪਿਓ ਵੈਰੀ ਹੈ। ਤੁਸੀਂ ਆਪ ਅੰਦਾਜ਼ਾ ਲਗਾਓ, 5 ਸਾਲ ਦਾ ਬੱਚਾ ਹੋਵੇ ਤੇ ਪਿਓ ਜਾਨ ਦਾ ਵੈਰੀ ਹੋਵੇ ਤੇ ਉਹਨੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ, ਪਰਿਸਥਿਤੀ ਤੇ ਠੀਕ ਨਹੀਂ ਹੈ, ਬਾਹਰ ਦਾ ਬੈਰੂਨੀ ਮਾਹੌਲ ਤੇ ਠੀਕ ਨਹੀਂ ਹੈ, ਪਰ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਉਹ ਸਵਾਸ ਸਵਾਸ ਨਾਮ ਜਪਦਾ ਹੈ। ਨਾਮ ਜਪਣ ਦੇ ਵਿੱਚ ਬਾਹਰ ਦੀ ਦੁਨੀਆ, ਮੌਸਮ, ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਧਰੂ ਦੀ ਵੀ ਠੀਕ ਨਹੀਂ ਸੀ। ਮਤਰੇਈ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਿਆਂ ਨੂੰ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਹੈ ਤਾਂ ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਤੂੰ ਆਇੰਦਾ ਨਹੀਂ ਬੈਠਣਾ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ, ਉਹ ਨਾਮ ਜਪ ਕੇ ਪਰਮਾਤਮਾ ਦੀ ਗੋਦ 'ਚ ਜਾ ਬੈਠਾ। ਧਰੁਵ ਭਗਤ ਬਣ ਗਿਆ। ਪਾਂਚ ਬਰਖ ਕੋ ਅਨਾਥ ਧੂ ਬਰਾਰਕ, ਹਰ ਸਿਮਰਤ ਅਮਰ ਅਟਾਰੇ। ਬੜੀ ਉੱਚੀ ਅਟਾਰੀ ਇਸ ਨੂੰ ਨਸੀਬ ਹੋ ਗਈ। ਮਨ ਸਥਿਤੀ ਠੀਕ ਹੈ, ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਨਾਨਕ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਹੈ। ਸਾਰੇ ਬੇਦੀ ਸਹਿਮਤ ਨਹੀਂ ਸਨ, ਕਹਿੰਦੇ ਸਨ ਇਹ ਸੁਦਾਈ ਹੈ।
ਤੇ ਵਕਤ ਦੀ ਹਕੂਮਤ ਨੇ ਜੇਲ੍ਹ 'ਚ ਪਾਇਆ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ, 14 ਸਾਲ ਦਾ ਬਨਵਾਸ, ਥੋੜੀ ਗੱਲ। ਪਰਿਸਥਿਤੀ ਕ੍ਰਿਸ਼ਨ ਦੀ ਵੀ ਠੀਕ ਨਹੀਂ ਸੀ, ਜੇਲ੍ਹ ਦੇ ਵਿੱਚ ਜਨਮ ਹੋਇਆ ਹੈ। ਰਾਜ ਘਰਾਣੇ ਦਾ ਇਹ ਫਰਜ਼ੰਦ ਜੇਲ੍ਹ ਦੇ ਵਿੱਚ ਜੰਮਿਆ, ਕੰਸ ਦੀ ਜੇਲ੍ਹ ਦੇ ਵਿੱਚ ਜਨਮ ਦਿੱਤਾ ਹੈ ਦੇਵਕੀ ਨੇ, ਪਾਲਦੀ ਪਈ ਹੈ ਜਸੋਦਾ। ਪਿਤਾ ਅਸਲੀ ਹੈ ਬਾਸਦੇਵ, ਨਕਲੀ ਬਣਿਆ ਹੋਇਆ ਨੰਦ ਬਾਬਾ। ਰਾਜ ਘਰਾਣੇ ਦਾ ਇਹ ਲੜਕਾ ਵੱਡਾ ਹੋ ਕੇ ਗਊਆਂ ਚਰਾਂਦਾ, ਗਵਾਲਿਆਂ 'ਚ ਪਲਦਾ। ਪਰਿਸਥਿਤੀ ਤੇ ਠੀਕ ਨਹੀਂ ਹੈ। ਮਨ ਸਥਿਤੀ ਇਤਨੀ ਚੰਗੀ ਹੈ, ਹਿਰਦੇ ਦੀ ਗਹਿਰਾਈ ਚੋਂ ਗੀਤਾ ਦੇ ਬੋਲ ਨਿਕਲਦੇ ਨੇ। ਐਸੇ ਗੀਤ ਜੋ ਸਿੱਧੇ ਪ੍ਰਮਾਤਮਾ ਨਾਲ ਜੋੜਨ, ਈਸ਼ਵਰ ਨਾਲ ਜੋੜਨ। ਪਰਿਸਥਿਤੀ ਕਬੀਰ ਦੀ ਵੀ ਠੀਕ ਨਹੀਂ ਹੈ। ਪਰਿਸਥਿਤੀ ਮਹਾਤਮਾ ਬੁੱਧ ਦੀ ਵੀ ਠੀਕ ਨਹੀਂ ਸੀ। ਪਰਿਸਥਿਤੀ ਰਾਮ ਦੀ ਠੀਕ ਨਹੀਂ ਹੈ, ਕ੍ਰਿਸ਼ਨ ਦੀ ਠੀਕ ਨਹੀਂ ਹੈ। ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਵੀ ਠੀਕ ਨਹੀਂ, ਧਰੁਵ ਦੀ ਵੀ ਠੀਕ ਨਹੀਂ। ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ, ਜੇਲ੍ਹ ਦੇ ਚ ਨੇ, ਤੱਤੀ ਤਵੀ ਤੇ ਨੇ, ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ। ਪ੍ਰਿਥੀ ਚੰਦ ਵੈਰੀ ਹੈ, ਦੋ ਦਫਾ ਘਰ ਘਾਟ ਲੁੱਟ ਬੈਠਾ, ਸਮਾਪਤੀ ਮੈਂ ਕਰਾਂ। ਪਰਿਸਥਿਤੀ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ। ਵਕਤ ਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ ਹੈ। ਲੰਬਾ ਚੌੜਾ ਇਤਿਹਾਸ ਹੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ, ਕਿਸੇ ਵੀ ਭਗਤ ਦੀ ਹਿਸਟਰੀ ਪੜ੍ਹ ਲਓ। ਪਰਿਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਦਰ ਦੀ ਲੜਾਈ ਦੇ ਵਿੱਚ, ਬਦਰ ਦੇ ਮੈਦਾਨ ਦੇ ਵਿੱਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ, ਕਿਤਨੀ ਪੀੜਾ ਆਉਂਦੀ ਹੈ। ਇੱਕ ਜਗ੍ਹਾ ਗਾਰ ਦੇ ਵਿੱਚ ਪਨਾਹ ਲੈਣੀ ਪਈ, ਇਹ ਗੱਲ ਵੱਖਰੀ, ਮਕੜੀ ਨੇ ਜਾਲਾ ਬਣਾ ਦਿੱਤਾ, ਵੈਰੀ ਲੰਘ ਗਏ। ਇਕੱਲੇ ਹੀ ਭੱਜ ਰਹੇ ਸਨ, ਪਿੱਛੇ ਬਹੁਤ ਲੰਬਾ ਚੌੜਾ ਲਾਓ ਲਸ਼ਕਰ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਈਸਾ ਦੀ ਵੀ ਠੀਕ ਨਹੀਂ ਸੀ, ਲੇਕਿਨ ਮਨ ਸਥਿਤੀ ਐਸੀ ਚੰਗੀ ਹੈ, ਹਰ ਵਕਤ ਰੱਬ ਨਾਲ ਜੁੜਿਆ। ਇਹ ਜਿਹੜੇ ਲੋਕੀ ਕਹਿੰਦੇ ਨੇ ਪਰਿਸਥਿਤੀ ਜ਼ਰਾ ਠੀਕ ਹੋ ਜਾਏ, ਸਾਡਾ ਮਾਹੌਲ ਠੀਕ ਹੋ ਜਾਏ, ਅੰਮ੍ਰਿਤ ਛਕ ਲਵਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ। ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ, ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ, ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ। ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ, ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ, ਆਰਥਿਕ ਨਾ ਹੋਈ ਤਾਂ ਕੋਈ ਰਾਜਨੀਤਿਕ ਹੋਵੇਗੀ, ਕੁਛ ਨਾ ਕੁਛ ਤੇ ਹੋਵੇਗਾ।
ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ। ਕੋਈ ਨਾ ਕੋਈ ਸਮੱਸਿਆ ਰਹੇਗੀ। ਸਮੱਸਿਆ ਖਤਮ ਹੋ ਜਾਣ ਫਿਰ ਅਸੀਂ ਨਾਮ ਜਪਾਂਗੇ, ਕਤਈ ਨਹੀਂ, ਐਸਾ ਮਨੁੱਖ ਨਹੀਂ ਜਪ ਸਕਦਾ। ਇਹ ਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਤੇ ਚਲਦੀ ਹੋਈ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ। ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ, ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਸਮੱਸਿਆਵਾਂ ਰਸਤਾ ਦੇ ਦਿੰਦੀਆਂ ਨੇ, ਮਾਰਗ ਦੇ ਦਿੰਦੀਆਂ ਨੇ। ਤਾਂ ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਵੀ ਮੇਰਾ ਵਾਤਾਵਰਣ ਠੀਕ ਨਹੀਂ ਸੀ। ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ, ਕਿਸੇ ਵੀ ਭਗਤ ਦਾ ਠੀਕ ਨਹੀਂ ਸੀ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪਰਿਸਥਿਤੀ ਮੀਰਾਂ ਦੀ ਠੀਕ ਨਹੀਂ ਸੀ, ਜੰਗਲਾਂ ਦੇ ਵਿੱਚ ਭਟਕਦੀ ਰਹੀ। ਹੁਣ ਇਸਤਰੀ ਚੋਲਾ ਹੋਵੇ ਤੇ ਜਵਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ, ਇੱਕ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ? ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬਨਾਵਟ ਐਸੀ ਸੀ, ਦੁਸ਼ਟ ਤੋਂ ਦੁਸ਼ਟ ਮਨੁੱਖ ਅੱਗੇ ਆਂਦਾ ਸੀ, ਉਹਨੂੰ ਮਾਂ ਦਿਸਦੀ ਸੀ। ਨਾਮ ਦਾ ਰਸ ਐਸਾ ਕਰ ਦਿੰਦਾ, ਚਿਹਰੇ ਦੀ ਹਾਲਤ ਕਰ ਦਿੰਦਾ। ਜਦ ਅੰਤਸ਼ਕਰਨ ਪਾਵਨ ਹੋ ਜਾਏ, ਰੋਮ ਰੋਮ ਪਵਿੱਤਰ ਹੋ ਜਾਏ, ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ, ਪ੍ਰਭਾਵਿਤ ਹੋਵੇਗਾ। ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਹ ਹਕੀਕਤ ਹੈ। ਪਰਿਸਥਿਤੀ ਤੇ ਠੀਕ ਨਹੀਂ ਸੀ ਉਸਦੀ, ਲੇਕਿਨ ਮਨ ਸਥਿਤੀ ਐਸੀ ਠੀਕ ਹੈ, ਉਹ ਭੁੱਖੇ ਰਹਿ ਕੇ ਵੀ, ਰੁੱਖਾਂ ਥੱਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ। ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ, ਲੋਕੀ ਘਰ ਦੇ ਵਿੱਚ ਵੀ ਨਹੀਂ ਜਪਦੇ। ਕੋਈ ਤੱਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ, ਕੋਈ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਪਿਆ ਹੈ। ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖਾ ਹੈ। ਖੇਡ ਸਾਰੀ ਮਨ ਸਥਿਤੀ ਦੀ ਹੈ। ਇਹ ਸੰਗਤ, ਇਹ ਕਥਾ, ਇਹ ਕੀਰਤਨ, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ। ਤੇ ਕਿਸ ਦੀ ਠੀਕ ਹੋ ਗਈ ਹੈ? ਜੋ ਜਪਣ ਲੱਗ ਪਿਆ ਠੀਕ ਹੈ, ਬਸ। ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ।